ਮੁਕਤਸਰ ਦੇ ਪਿੰਡ ਥਾਂਦੇਵਾਲਾ ਤੇ ਪੁੱਟੀਵਾਲਾ ਦੇ ਵਿਚਕਾਰ ਸਥਿਤ ਜੁੜਵਾ ਨਹਿਰਾਂ ਨਾਲ ਲੱਗਦੇ ਖੇਤਾਂ ਵਿੱਚ 2 ਤੋਂ 3 ਫੁੱਟ ਤੱਕ ਪਾਣੀ ਖੜ ਜਾਣ ਕਾਰਨ ਕਿਸਾਨਾਂ ਦੀ ਝੋਨੇ ਦੀ ਫਸਲ ਤਬਾਹੀ ਦੇ ਕਗਾਰ ਤੇ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਪਾਣੀ ਜਲਦੀ ਨਾ ਨਿਕਲਿਆ ਤਾਂ ਅਗਲੀ ਫਸਲ ਬੀਜਣ ਦਾ ਵੀ ਸੰਕਟ ਖੜ ਸਕਦਾ। ਕਿਸਾਨਾਂ ਨੇ ਨਾਰਾਜ਼ਗੀ ਜਤਾਈ ਕਿ ਨਾ ਤਾਂ ਪ੍ਰਸ਼ਾਸਨ ਉਹਨਾਂ ਦਾ ਹਾਲ ਜਾਣਨ ਆਇਆ ਤੇ ਨਾ ਹੀ ਮੁਕਤਸਰ ਦੇ ਐਮਐਲਏ ਨੇ ਕੋਈ ਕਦਮ ਚੁੱਕਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਮੱਸਿਆ ਹਰ ਸਾਲ ਬਣਦੀ ਹੈ, ਪਰ ਸਰਕਾਰ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਥਾਂਦੇਵਾਲਾ ਨਾਲ ਲੱਗਦੇ ਪੁੱਟੀਵਾਲਾ, ਹਰਾਸਵਾਲਾ, ਕੋਟਲੀ ਸੰਗਰ ਸਮੇਤ ਕਈ ਪਿੰਡਾਂ ਦਾ ਪਾਣੀ ਇਕੱਠਾ ਹੋ ਕੇ ਉਹਨਾਂ ਦੇ ਖੇਤਾਂ ਵਿੱਚ ਆ ਖੜਦਾ, ਕਿਉਂਕਿ ਅੱਗੇ ਨਹਿਰਾਂ ਕਾਰਨ ਨਿਕਾਸੀ ਦਾ ਕੋਈ ਰਸਤਾ ਨਹੀਂ ਹੈ ਤੇ ਨਾ ਹੀ ਕੋਈ ਡਰੇਨ ਹੈ। ਕਿਸਾਨਾਂ ਨੇ ਕਿਹਾ ਕਿ ਕਰੀਬ 200 ਏਕੜ ਜ਼ਮੀਨ ਤੇ 2 ਹਫ਼ਤਿਆਂ ਤੋਂ ਪਾਣੀ ਖੜਾ ਹੋਇਆ।
ਮੇਰਾ ਨਾਂ ਰਾਜੂ ਹੈ ਜੀ।
ਜਿਹੜੇ ਕੀ ਕਹਿਣਾ ਚਾਹੋਗੇ, ਜਿਹੜੀਆਂ ਮੋਟਰਾਂ ਲਾ ਕੇ ਤੁਸੀਂ ਪਾਣੀ ਕੱਢ ਰਹੇ ਹੋ ਖੇਤਾਂ ਦੇ ਵਿੱਚੋਂ, ਲਗਾਤਾਰ ਹੀ ਬਰਸਾਤ ਦਾ ਮੌਸਮ ਚੱਲ ਰਿਹਾ, ਕਿੰਨਾ ਕੁ ਝੋਨੇ ਦਾ ਨੁਕਸਾਨ ਹੋਇਆ ਤੇ ਪਾਣੀ ਕੱਢਣ 'ਚ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਾਈ ਜੀ, ਇਹ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। 2013 ਤੋਂ ਇਹ ਆਏ ਸਾਲ ਹੀ ਆਈ ਹੁੰਦਾ ਇਹ ਪ੍ਰੋਗਰਾਮ। ਆਏ ਸਾਲ ਹੀ ਸਾਨੂੰ ਇਹ ਕੱਢਣਾ ਪੈਂਦਾ ਪਾਣੀ, ਨਹਿਰ ਸਿੱਟਣਾ ਪੈਂਦਾ। ਝੋਨਿਆਂ ਦੀ ਬਰਬਾਦੀ ਆ, ਅੱਗੇ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ।
ਜੇਕਰ ਲਗਾਤਾਰ ਹੁਣ ਵੀ ਬੱਦਲ ਹੈਗੇ, ਲਗਾਤਾਰ ਬਾਰਿਸ਼ ਹੋ ਰਹੀ ਆ, ਅੱਗੇ ਵੀ ਬਾਰਿਸ਼ ਦੇ ਅਲਰਟ ਜਾਰੀ ਹੋਏ ਨੇ, ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਆ
ਫਿਰ ਤਾਂ ਉਦੋਂ ਵੀ ਜ਼ਿਆਦਾ ਨੁਕਸਾਨ ਹੈ ਜੀ। ਫਿਰ ਤਾਂ ਜਿਹੜਾ ਪਾਣੀ ਅਸੀਂ ਪਹਿਲਾਂ ਕੱਢਿਆ, ਪੱਲੋਂ ਡੀਜ਼ਲ ਬਾਲਿਆ 40-50 ਹਜ਼ਾਰ ਰੁਪਏ ਦਾ, ਉਹ ਵੀ ਸਾਡਾ ਮਿੱਟੀ ਹੋ ਗਿਆ।
ਤੁਸੀਂ ਦੋ ਚਾਰ ਘਰ ਹੋ ਜਾਂ ਜਿਹਦੇ ਜਿਹਦੀ ਫਸਲ ਇਸ ਪਾਣੀ
ਨਹੀਂ, ਸਾਰੇ ਜ਼ਿਮੀਂਦਾਰ ਜਿਨ੍ਹਾਂ ਦਾ ਝੋਨਾ ਲੱਗਿਆ ਹੋਇਆ ਜੀ, ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਇਹ ਉਪਰਾਲਾ ਕਰ ਰਹੇ ਆ, ਸਾਰੇ ਉਪਰਾਲਾ ਇਕੱਠੇ ਹੋ ਕਰ ਰਹੇ ਜੀ।
ਤੇ ਮੋਟਰਾਂ ਫਿਰ ਆਪਦੇ ਘਰੋਂ ਲਾਈਆਂ ਹੈਗੀਆਂ ਜਾਂ ਨਵੀਆਂ ਆਪਦੇ ਕੋਲ ਪੈਸਾ ਲਾ ਕੇ ਲੈ ਕੇ ਆਏ ਆ?
ਨਹੀਂ ਜੀ, ਇਹ ਆਪਣਾ ਕਿਰਾਏ ਤੇ ਮੋਟਰਾਂ ਲਾਈਆਂ ਜੀ ਤੇ ਪੈਸੇ ਅਸੀਂ ਆਪਦੇ ਬੇਸ ਤੇ ਪੱਧਰ ਤੇ ਇਕੱਠੇ ਕੀਤੇ ਹੈਗੇ ਆ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਜਾਂ ਕੋਈ ਤੁਹਾਡੀ ਸਾਰ ਲਈ ਗਈ ਹੋਵੇ?
ਨਹੀਂ ਜੀ, ਕੋਈ ਨਹੀਂ, ਹਜੇ ਤਾਈਂ ਕੋਈ ਨਹੀਂ ਪਹੁੰਚਿਆ ਜੀ।
ਪ੍ਰਸ਼ਾਸਨ ਇਹ ਦਾਅਵੇ ਕਰਦਾ ਕਿ ਜਿੱਥੇ ਵੀ ਹੜ੍ਹ ਆ ਜਾਂ ਮੰਨ ਲਓ ਇਹੋ ਜਿਹੀ ਪਾਣੀ ਦੀ ਸਮੱਸਿਆ ਆਉਂਦੀ ਹੈਗੀ ਆ, ਸਭ ਤੋਂ ਪਹਿਲਾਂ ਜਾ ਕੇ ਗੱਲਬਾਤ ਸੁਣੀ ਜਾਂਦੀ ਹੈਗੀ ਆ, ਹੱਲ ਉਹਦਾ ਕੀਤਾ ਜਾਂਦਾ ਹੈਗਾ, ਹਨਾ। ਤੁਸੀਂ ਇੱਥੇ ਕਿੰਨੇ ਦਿਨ ਹੋ ਗਏ ਲੱਗੇ ਨੂੰ ਤੇ ਕੋਈ ਵੀ ਐਮਐਲਏ ਜਾਂ ਕੋਈ ਮੰਨ ਲਓ ਕੋਈ ਅਧਿਕਾਰੀ ਆਇਆ ਹੋਵੇ ਪ੍ਰਸ਼ਾਸਨ ਦਾ ਕੋਈ ਸਾਰ ਲੈਣ?
ਸਾਨੂੰ ਬਾਈ ਜੀ ਇੱਥੇ ਹਫ਼ਤਾ ਹੋ ਗਿਆ ਲੱਗਿਆ ਪਿਆ ਨੂੰ। ਜਦੋਂ ਪਹਿਲਾਂ ਮੀਂਹ ਆਇਆ ਉਦੋਂ ਹੀ ਅਸੀਂ ਕੰਮ ਸਟਾਰਟ ਕਰਤਾ ਸੀਗਾ, ਕਿਉਂਕਿ ਸਾਡੇ ਝੋਨੇ ਜਮਾਂ ਨਸਾਰੇ ਦੇ ਉੱਤੇ, ਫਸਲ ਪੱਕਣ ਵਾਲੀ ਹੈ ਤੇ ਪਰ ਇੱਥੇ ਹਜੇ ਤਾਈਂ ਕੋਈ ਵੀ ਨਹੀਂ ਅਧਿਕਾਰੀ ਨਹੀਂ ਪਹੁੰਚਿਆ। ਅਸੀਂ ਆਪਦੇ ਪੱਧਰ ਤੇ ਜਿਹੜਾ ਕੁਝ ਕਰ ਰਹੇ ਹਾਂ, ਆਪਦੇ ਪੱਧਰ ਤੇ ਇਕੱਠੇ ਹੋ ਕੇ ਪਿੰਡ ਦੇ ਬੰਦੇ ਜਿਹੜੇ ਜਿਨ੍ਹਾਂ ਦਾ ਰਕਬਾ, ਸਾਰੇ ਅਸੀਂ ਆਪਦੇ ਪੱਧਰ ਤੇ ਕਰ ਰਹੇ ਹਾਂ।
ਜੇਕਰ ਇਹ ਪਾਣੀ ਇਸੇ ਤਰ੍ਹਾਂ ਮੰਨ ਲਓ ਖੜਾ ਰਹਿੰਦਾ ਹੈਗਾ, ਝੋਨੇ ਦਾ ਕੀ ਨੁਕਸਾਨ ਕੀ ਹੋਣਾ ਹੈ?
ਝੋਨੇ ਦਾ ਤਾਂ ਛੱਡੋ ਹੀ, ਫਿਰ ਤਾਂ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ। ਝੋਨਾ ਤਾਂ ਹੋਣਾ ਹੀ ਕੀ ਹੈ, ਫਿਰ ਆਹ ਕਣਕ ਵੀ ਨਹੀਂ ਬੀਜੀ ਹੈ। ਇਹ ਪਾਣੀ ਜੇ ਨਾ ਚੱਕਿਆ ਗਿਆ ਤਾਂ ਇਹਦਾ 2-3 ਮਹੀਨੇ ਪਾਣੀ ਨਹੀਂ ਸੁੱਕਣਾ ਜੀ।
ਇਹ ਬਈ ਕਿਸਾਨ ਮੰਨ ਲਓ ਥੋੜੀ ਜ਼ਮੀਨ ਵਾਲੀ ਆ ਕਿ ਜਾਂ
ਨਹੀਂ, ਥੋੜੀ ਜ਼ਮੀਨ ਵਾਲੇ, ਕੋਈ 2 ਕਿੱਲੇ ਵਾਲਾ, ਕੋਈ 3 ਕਿੱਲੇ ਵਾਲਾ, ਕੋਈ 1.5 ਕਿੱਲੇ ਵਾਲਾ ਜੀ, ਸਾਰੇ ਦਰਮਿਆਨੇ ਜ਼ਿਮੀਂਦਾਰ ਆ ਜੀ, ਕੋਈ ਤਕੜਾ ਨਹੀਂ।
ਜੇ ਬਈ ਇਹ ਨੁਕਸਾਨ ਹੁੰਦਾ ਫਿਰ ਇਹ ਫਸਲ ਦਾ ਵੀ ਹੋ ਗਿਆ, ਅੱਗੇ ਵੀ ਹੋ ਗਿਆ, ਖਰਚ ਵੀ ਬਹੁਤ ਕੀਤਾ ਹੋਣਾ।
ਹੋ ਗਿਆ ਹੀ ਹੋ ਗਿਆ, ਹੁਣ ਆਪਦੇ ਸਿਰ ਤੇ ਹੁਣ ਪੱਲੋਂ ਪੈਸੇ ਚੱਕ ਚੱਕ ਕੇ ਆੜ੍ਹਤੀਆਂ ਤੋਂ ਚੱਕ ਕੇ ਲਾ ਰਹੇ ਜੀ।
ਕਸੂਰਵਾਰ ਕਿਸ ਨੂੰ ਮੰਨਦੇ ਹੋ ਤੁਸੀਂ?
ਕਸੂਰਵਾਰ ਤਾਂ ਜੀ ਹੁਣ ਕੀ ਸਰਕਾਰ ਆਈ ਹੈ ਜੀ। ਹੁਣ ਇੱਥੇ ਡਰੇਨ ਦੀ ਆਪਣੀ ਪਹਿਲਾਂ ਨਿਕਲੀ ਸੀਗੀ, ਇਹ ਮਨਜ਼ੂਰ ਹੋਈ ਸੀਗੀ, ਪਰ ਅੱਗੇ ਇਹ ਕੁਝ ਕੁ ਲੋਕਾਂ ਨੇ ਇਤਰਾਜ਼ ਲਾ ਕੇ ਨਹੀਂ ਨਿਕਲਣ ਦਿੱਤੀ ਤੇ ਉਹ ਵਿੱਚੇ ਰਹਿ ਗਈ ਹੈ। ਸਾਨੂੰ
ਜੇ ਟ੍ਰੇਨ ਨਿਕਲੀ ਹੁੰਦੀ ਫਿਰ ਕੋਈ ਇਸ ਤਰ੍ਹਾਂ
ਹਾਂ, ਕੁਝ ਫੇਰ ਸੌਖਾ ਹੋ ਜਾਂਦਾ ਜੀ।
ਇਹ ਡੀਜ਼ਲ ਜਿਹੜਾ ਮੰਨ ਲਓ ਇੱਕ ਕੱਲਾ ਰੋਜੀ ਲਈ ਦਿੱਤਾ ਗਿਆ, ਹੋਰ ਨਹੀਂ ਐਮਐਲਏ ਕੋਈ ਵੀ ਨਹੀਂ ਆਇਆ?
ਹਾਂਜੀ, ਰੋਜੀ ਵੱਲੋਂ ਨਹੀਂ ਜੀ, ਨਹੀਂ, ਰੋਜੀ ਵੱਲੋਂ ਦਿੱਤਾ ਗਿਆ ਜੀ।
ਉਮੀਦ ਰੱਖਦੇ ਹੋ ਕਿ ਉਹ ਮੰਨ ਲਓ ਕੋਈ ਆ ਕੇ ਕੋਈ ਸਾਰ ਲੇਗਾ?
ਉਮੀਦ ਤਾਂ ਹਜੇ ਹੈਗੀ ਹੈ, ਜੇ ਕੋਈ ਸਾਡੀ ਬਾਂਹ ਫੜੂਗਾ ਜੀ, ਸਾਰ ਲਊਗਾ ਤਾਂ ਅਸੀਂ।
ਹਲੇ ਕਿਹੜਾ ਕਿੰਨਾ ਪਿਆ
ਹਜੇ ਕਿਹੜਾ ਨਿਕਲ ਗਿਆ ਜੀ ਇਹ, ਉਹ ਅੱਜ ਮੀਂਹ ਬੰਦ ਹੋ ਜਾਏ, ਘੱਟੋ ਘੱਟ 20 ਦਿਨਾਂ ਦਾ ਪ੍ਰੋਸੀਜਰ ਹੈ ਜੀ।
ਹਜੇ ਹੋਰ
ਹਾਂਜੀ ਹਾਂਜੀ।
2013 ਤੋਂ ਲਗਾਤਾਰ ਪਾਣੀ ਇੱਥੇ ਆ ਰਿਹਾ। 2013 ਤੋਂ ਲਗਾਤਾਰ ਫਸਲ ਮਰ ਰਹੀ ਹੈ। ਪਿਛਲੇ ਸਾਲ ਐਮਐਲਏ ਸਾਹਿਬ ਆਏ ਸੀ ਸਾਡੇ ਕੋਲੇ, ਸਾਨੂੰ ਵਿਸ਼ਵਾਸ ਦਿਵਾ ਕੇ ਗਏ ਸੀ ਵੀ ਆਉਂਦੇ ਸਾਲ ਨੂੰ ਤੁਹਾਡਾ ਮਸਲਾ ਹੱਲ ਕਰ ਦਿਆਂਗੇ।
ਪਰ ਮਸਲਾ ਹੱਲ ਨਹੀਂ ਹੋਇਆ।
ਕੋਈ ਪੱਕਾ ਹੱਲ ਨਹੀਂ। ਉਸ ਤੋਂ ਬਾਅਦ ਅਸੀਂ ਗਏ ਵੀ ਸੀ ਉਹਨਾਂ ਕੋਲੇ ਜੀ ਉੱਥੇ, ਉਹ ਸਾਨੂੰ ਕਹਿੰਦੇ ਵੀ ਡੀਸੀ ਸਾਹਿਬ ਕੋਲੇ ਜਾਓ। ਡੀਸੀ ਸਾਹਿਬ ਕੋਲੇ ਗਏ, ਉਹ ਕਹਿੰਦੇ ਜੀ ਐਮਐਲਏ ਸਾਹਿਬ ਕੋਲੇ ਜਾਓ, ਪਰ ਸਾਡਾ ਕੋਈ ਹੱਲ ਨਹੀਂ ਹੋਇਆ। ਕਿਸੇ ਨੇ ਸਾਡੀ ਕੋਈ ਨਾ ਜੀ ਕੋਈ ਸੁਣਵਾਈ ਨਹੀਂ, ਨਾ ਐਤਕੀ ਸੁਣਵਾਈ ਹੋਈ ਹੈ, ਨਾ ਪਿਛਲੇ ਸਾਲ ਸੁਣਵਾਈ ਹੋਈ।
ਪ੍ਰਸ਼ਾਸਨ ਆਇਆ ਨਹੀਂ ਕੋਈ?
ਹੁਣ ਮੋਟਰਾਂ ਜਿਹੜੀਆਂ ਲਾਈਆਂ,
ਜੇ ਇਸੇ ਤਰ੍ਹਾਂ ਪਾਣੀ ਖੜਦਾ ਹੈਗਾ ਹਨਾ, ਤੇ ਅੱਗੇ ਜਿਹੜੀ ਮੰਨ ਲਓ ਫਸਲ ਤੁਸੀਂ ਬੀਜਣੀ ਹੈਗੀ ਹੈ, ਲੱਗਦਾ ਕਿ ਉਹ ਹੋ ਜੂ
ਹਾਂਜੀ, ਨਹੀਂ ਬੀਜੀ ਜਾਣੀ ਜੀ, ਨਹੀਂ ਬੀਜੀ ਜਾਣੀ।
ਵੀ ਜਾਣੀ ਕਿ ਇਹ ਫਸਲ ਦਾ ਨੁਕਸਾਨ ਵੀ ਹੈ ਤੇ ਅਗਲੀ ਦਾ ਵੀ ਹੈ।
ਗਾਂ ਵਾਲੀ ਦਾ ਵੀ ਹੈ ਜੀ।
ਕਿੰਨਾ ਕੁ ਮੰਨ ਲਓ ਖਰਚ ਤੇ ਕਿੰਨਾ ਕੁ ਨੁਕਸਾਨ ਹੈ ਜਿਹੜਾ ਮੰਨ ਲਓ ਹੋ ਜਾਣਾ ਹੈਗਾ ਜੇ ਪਾਣੀ ਖੜਾ?
ਇਹ ਤਾਂ ਹਜੇ ਪਤਾ ਹੀ ਨਹੀਂ ਜੀ ਕਿੰਨਾ ਖਰਚ ਹੋਣਾ, ਕਿਉਂਕਿ 2.5-3 ਫੁੱਟ ਪਾਣੀ ਖੜਾ ਹਰੇਕ ਵਾਹਨ 'ਚ।
ਤੇ ਝੋਨੇ ਦਾ ਵੀ ਜਦੋਂ ਦੂਜੀ ਕਪੈਨਾਂ ਨਾਲ ਵੱਢਿਆ ਤੇ ਕੀ ਖਰਚਾ ਕਿੰਨਾ ਪੈਂਦਾ?
ਹਜੇ ਪਾਣੀ ਆਈ ਜਾਂਦਾ ਮਗਰੋਂ, ਝੋਨੇ ਵੀ ਖਤਮ ਆ ਜੀ, ਝੋਨੇ ਵੀ ਖਤਮ ਆ ਸਾਡੇ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਕਿਉਂਕਿ ਤੁਸੀਂ ਆਪਦੇ ਪੱਧਰ ਤੇ ਕੱਢ ਰਹੇ ਹੋ, ਖਰਚਾ ਤੁਸੀਂ ਆਪਦਾ ਕਰ ਰਹੇ ਹੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਜੀ ਅਸੀਂ ਤਾਂ ਇਹ ਕਹਿੰਦੇ ਹੈਗੇ ਆ ਵੀ ਸਾਨੂੰ ਕੋਈ ਪੱਕਾ ਹੱਲ ਕਰਕੇ ਦੇਣ, ਚਾਹੇ ਨਹਿਰ 'ਚ ਪਾਣੀ ਸਿੱਟਣ ਦਾ ਜਾਂ ਕੋਈ ਇੱਥੋਂ ਦੀ ਡਰੇਨ ਕੱਢ ਕੇ ਦੇਣ, ਜਾਂ ਪਾਈਪਾਂ ਰਾਹੀਂ ਪਾਣੀ ਸਾਡਾ ਨਿਕਲਦਾ ਹੋ ਜਾਵੇ।
ਸਾਰੇ ਬੰਦੇ ਅਸੀਂ ਥਾਂਦੇ ਵਾਲੇ ਦੇ ਵਾਸੀ ਹਾਂ, ਥਾਂਦੇ ਵਾਲੇ ਦਾ ਰਕਬਾ ਹੈ।
ਪਾਣੀ ਆਇਆ ਹੈਗਾ ਜਿਹੜਾ
ਬਰਸਾਤਾਂ ਦਾ ਪਾਣੀ 2013 ਤੋਂ ਲੈ ਕੇ ਲਗਾਤਾਰ ਜੇ ਬਾਰਿਸ਼ਾਂ ਘੱਟ ਹੁੰਦੀਆਂ ਤੇ ਕਦੇ ਬਚਤ ਰਹਿ ਜਾਂਦੀ ਮਾੜੀ ਮੋਟ, ਨਹੀਂ ਤਾਂ ਆਏ ਸਾਲ ਸਾਨੂੰ ਕਣਕਾਂ ਬੀਜਣ ਵੇਲੇ ਤੇ ਝੋਨੇ ਵੇਲੇ ਤਾਂ ਨਹਿਰ 'ਚ ਪਾਣੀ ਚੱਕ ਕੇ ਸਿੱਟਣੇ ਪੈਂਦਾ ਹੈ। ਕਦੇ ਕਦੇ ਪ੍ਰਸ਼ਾਸਨ ਮਾੜੀ ਮੋਟ ਪਹਿਲਾਂ ਪਹਿਲਾਂ 2013 ਮੱਧ ਕੇ, ਉਸ ਤੋਂ ਬਾਅਦ ਅਸੀਂ ਆਪ ਸਾਰਾ ਖਰਚਾ ਆਪ ਦਾ ਹੀ ਕਰਦੇ ਹਾਂ। ਐਤਕੀ ਵਾਰੀ ਵੀ ਕਿਸੇ ਪ੍ਰਸ਼ਾਸਨ ਵਗੈਰਾ ਨੇ ਕੋਈ ਇੱਥੇ ਨਹੀਂ ਪਹੁੰਚਿਆਗਾ, ਸਿਰਫ ਇਕੱਠੇ ਹੋ ਕੇ ਗਏ ਸੀ ਤੇ ਰੋਜੀ ਬਰਕੰਦੀ ਵੱਲੋਂ 2 ਡਰਮ ਡੀਜ਼ਲ ਦੇ ਸਾਨੂੰ ਦਿੱਤੇ ਗਏ ਹੈ, ਪਰ ਉਹ ਤਾਂ ਪਹਿਲੇ ਪਾਣੀ ਤੇ ਹੀ ਜਦੋਂ ਪਹਿਲਾਂ ਮੀਂਹ ਪੈ ਕੇ ਰੁਕ ਗਿਆ ਸੀ ਵਿੱਚ ਦੀ, ਉਹਦੇ ਤੇ ਹੀ ਖਤਮ ਹੋ ਗਏ ਤੇ ਉਦੋਂ ਨੂੰ ਅਸੀਂ ਵੀ ਆਪਦਾ 20-30 ਹਜ਼ਾਰ ਦਾ ਡੀਜ਼ਲ ਪੱਲਿਓਂ ਪਹਿਲਾਂ 40 ਦਾ ਲਾ ਚੁੱਕੇ ਸਾਂ। ਹੁਣ ਪਾਣੀ ਇੰਨਾ ਹੀ ਆ ਗਿਆ ਕਿ ਇੱਕ ਅੱਧੇ ਬੱਸ ਦਾ ਰੋਗ ਨਹੀਂ, ਅਸੀਂ 6-6 7-7 ਮੋਟਰਾਂ ਦਾ ਸਾਰਾ ਹੁਣ ਇੰਤਜ਼ਾਮ ਕੀਤਾ। ਹੁਣ ਟੋਟਲ ਬੰਦਿਆਂ ਨੇ ਆਪਦੀ ਜੇਬ ਚੋਂ ਕਿਸੇ ਨੇ 10,000, ਕਿਸੇ ਨੇ 5,000 ਇਕੱਠਾ ਕਰਕੇ ਤੇ ਆਪਦਾ ਲਾ ਰਹੇ ਆ।
ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ ਔਰ ਜਿਹੜਾ ਹੈਗਾ ਕਿੰਨੇ ਫੁੱਟ ਪਾਣੀ ਹੈ ਜਿਹੜਾ ਖੜਾ ਹੈਗਾ?
ਹੁਣ ਇਸ ਟਾਈਮ ਤਕਰੀਬਨ ਜੇ ਸਾਰਾ ਨਾਪਣਾ ਹੋਵੇ ਕਿਤੇ ਦਾ ਜ਼ਿਆਦਾ ਹੈ, ਨਹੀਂ 3 ਤੋਂ 4 ਫੁੱਟ ਪਾਣੀ ਤੇ ਖੜਾ ਸਾਰੇ ਝੋਨੇ ਵਿੱਚ।
ਕਿੰਨੇ ਦਿਨ ਹੋ ਗਏ ਇਹਨੂੰ ਖੜੇ ਨੂੰ?
ਇਹਨੂੰ ਖੜੇ ਨੂੰ ਅੱਜ ਪੂਰਾ ਹਫਤਾ ਹੋ ਚੱਲਿਆ ਜੀ।
ਇਹਦੇ ਨਿਕਾਸੀ ਦਾ ਕੋਈ ਵੀ ਰਾਹ ਹੈ ਨਹੀਂ ਇੱਥੋਂ?
ਬਿਲਕੁਲ ਵੀ ਨਿਕਾਸੀ ਦਾ ਨਾ ਕਿਸੇ ਪਾਸੇ ਨਹੀਂ ਜਾਂਦਾ, ਨਾ ਸੇਮ ਨਾਲੇ ਦੀ ਮੰਗ ਕੀਤੀ ਸਾਡਾ, ਨਾ ਉਹ ਨਿਕਲਿਆ, ਨਾ ਕੋਈ ਪਾਈਪਲਾਈਨ, ਨਾ ਕੁਛ ਨਹੀਂ। ਇਹ ਆਏ ਸਾਲ ਦਾ ਹੀ ਸਾਨੂੰ ਪੱਕਾ ਹੀ।
ਇਹ ਹੈ ਬਰਸਾਤੀ ਪਾਣੀ ਆ ਜਾਂ ਮੰਨ ਲਓ ਡਰੇਨਾਂ ਚੋਂ ਓਵਰਫਲੋ ਆ?
ਪਰ ਨਹੀਂ ਹੈ, ਬਰਸਾਤੀ ਪਾਣੀ ਹੈ ਜੀ। ਇਹ ਜਗ੍ਹਾ ਥੋੜੀ ਜਿਹੀ ਨੀਵੀਂ ਪੈਂਦੀ, ਪਿੱਛੋਂ ਲੋਕਾਂ ਦੇ ਝੋਨਿਆਂ ਵੇਲੇ, ਜਿਵੇਂ ਖਾਸ ਕਰਕੇ ਅੱਜ ਕੱਲ੍ਹ ਝੋਨੇ ਭਰੇ ਹੁੰਦੇ ਵਾਹਣ, ਉੱਚੇ ਵਾਹਣਾਂ ਵਾਲੇ ਕੁਛ ਤੋੜ ਦਿੰਦੇ, ਕੋਈ ਟੁੱਟ ਜਾਂਦਾ। ਹੁਣੇ ਸਾਨੂੰ ਕੋਟਲੀ ਸੰਗਰ ਦਾ ਪਿੰਡ ਦਾ, ਭੁੱਟੀ ਵਾਲੇ ਦਾ, ਖੋਖਰ ਤੇ ਇੱਕ ਸਾਰਾ ਪਾਣੀ ਜਿਹੜਾ ਇਹ ਇੱਥੇ ਆ ਕੇ ਇਕੱਠਾ ਹੁੰਦਾ।
ਤੇ ਇਹਦਾ ਜੇਕਰ ਨੁਕਸਾਨ ਦੀ ਗੱਲ ਕਰੀਏ, ਹੁਣ ਮੰਨ ਲਓ ਝੋਨੇ ਦੀ ਫਸਲ ਹੈ ਨਾ, ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਊਗਾ?
ਨੁਕਸਾਨ ਤਾਂ ਸਰ ਹੁਣ ਜੇ ਅਸੀਂ ਹੁਣ ਵੀ ਪਾਣੀ ਚੱਕ ਕੇ ਬਚਾ ਲਈਏ, ਫਿਰ ਵੀ ਅੱਧ ਪੱਲੇ ਸਾਡੇ ਪੈ ਜੇ ਤਾਂ ਸ਼ੁਕਰ ਹੈ।
ਕਿੰਨੇ ਏਕੜ ਫਸਲ ਤੇ ਪਾਣੀ ਭਰਿਆ ਹੋਣਾ?
ਹੁਣ 150-200 ਕਿੱਲਾ ਜਿਹੜਾ ਜ਼ਿਆਦਾ ਮਾਰ ਵਾਲਾ ਹੈ। ਪਾਣੀ ਦੇ ਪਿੱਛੇ ਜੇ ਅਸੀਂ ਨਾ ਚੱਕੀਏ ਤਾਂ ਪਾਣੀ ਤੇ ਚੜ੍ਹਦਾ ਹੀ ਜਾਊਗਾ ਪਿੱਛੇ। ਹੁਣ ਕੁਛ ਵੀ ਨਹੀਂ, ਹੁਣ ਰਾਜਸਥਾਨ ਨਹਿਰ ਦੇ ਸਿੱਟ ਰਹੇ ਜੀ, ਹੋਰ ਕੀ ਕਰੀਏ, ਹੋਰ ਕਿਸੇ ਪਾਸੇ।
ਹੁਣ ਇਹਦੀ ਪਾਣੀ ਦੀ ਨਿਕਾਸੀ ਕਿੱਧਰ ਨੂੰ ਕਰ ਰਹੇ ਹੋ ਤੁਸੀਂ? ਪ੍ਰਸ਼ਾਸਨ ਹਮੇਸ਼ਾ ਹੀ
ਪ੍ਰਸ਼ਾਸਨ ਆਇਆ ਕੋਈ ਤੁਹਾਡੇ ਕੋਲੇ, ਕੋਈ ਸਾਰ ਲਈ ਤੁਹਾਡੀ ਪ੍ਰਸ਼ਾਸਨ?
ਨਾ ਜੀ,
ਨਹੀਂ, ਕੋਈ ਨਹੀਂ ਆਇਆ ਜੀ। ਕੋਈ ਆਇਆ ਬੰਦਾ ਇੱਥੇ?
ਨਹੀਂ ਜੀ, ਨਹੀਂ, ਕੋਈ ਨਾ ਜੀ
ਕੋਈ ਤਹਿਸੀਲਦਾਰ, ਕੋਈ ਐਸਡੀਐਮ?
ਨਹੀਂ ਜੀ, ਨਹੀਂ।
ਨਾ,
ਸਰਕਾਰ ਕਹਿ ਰਹੀ ਹੈ ਵੀ ਲਗਾਤਾਰ ਜਿੱਥੇ ਵੀ ਪਾਣੀ ਆ ਰਿਹਾ ਜਾਂ ਹੜ੍ਹ ਪ੍ਰਭਾਵਿਤ ਖੇਤਰ ਨੇ, ਉੱਥੇ ਸਾਡੇ ਅਧਿਕਾਰੀ ਪਹੁੰਚ ਕਰ ਰਹੇ ਨੇ, ਤੁਹਾਡੇ ਕੋਲੇ
ਨਹੀਂ, ਸਾਡੇ ਕੋਲੇ ਅੱਜ ਖੇਤੀਬਾੜੀ ਮਹਿਕਮੇ ਤੋਂ ਦੋ ਆਏ ਸੀਗੇ ਮੁਲਾਜ਼ਮ, ਉਹ ਵੀ ਇਕੱਲੇ ਫੋਟੋ ਲੈ ਕੇ ਪਾਣੀ ਦੀ ਚੱਲ ਗਏ ਆ।
ਕੋਈ ਅਧਿਕਾਰੀ ਨਹੀਂ ਆਇਆ ਜੀ। ਉਹ ਵੀ ਇੱਥੇ ਖੜ ਕੇ ਤੇ ਗਾਂਹ ਟੱਪ ਗਏ, ਗਾਂਹ ਟੱਪ।
ਉਸ ਤੋਂ ਬਾਅਦ ਨਾ ਸਾਨੂੰ ਉਹਨੇ ਕੋਈ ਦੱਸਿਆ ਨਾ।
ਇੱਥੇ ਨਜ਼ਦੀਕੀ ਕੋਈ ਡਰੇਨ ਹੈ ਵੀ ਜਿਹਦੇ ਵਿੱਚ ਨਿਕਾਸੀ ਮੰਨ ਲਓ ਵੀ ਕੀਤੀ ਜਾ
ਹਾਂਜੀ।
ਨਿੱਕੀ ਚੰਦਪਾਨ ਡਰੇਨ ਹੈਗੀ ਆ ਭੁੱਲਰ ਪਿੰਡ ਕੋਲ ਜਾ ਕੇ, ਉਹਦਾ ਇੱਥੋਂ ਕੇਰਾਂ ਸਰਵਾ ਵੀ ਹੋਇਆ ਸੀ।
ਸਕਦੀ ਹੈ? ਹੂੰ।
ਅਕਾਲੀ ਦਲ ਦੀ ਸਰਕਾਰ ਸੀ, ਸਾਰਾ ਪ੍ਰਕਾਸ਼ ਸਿੰਘ ਬਾਦਲ ਇੱਥੇ ਪਹੁੰਚੇ ਸੀ 13 ਚ, ਉਹ ਕਹਿ ਵੀ ਗਏ ਸੀ ਕਿ ਇੱਥੋਂ ਨਾਲ ਰਾਜਸਥਾਨ ਦੇ ਜਗ੍ਹਾ ਦੇ ਵਿੱਚ ਹੀ ਸੇਮ ਨਾਲੀ ਪੱਟ ਕੇ ਛੋਟੀ ਪਾਣੀ ਪਾ ਦਿਓ, ਪਰ ਕੁਝ ਲੋਕਾਂ ਨੇ ਵਿੱਚ ਉਹਨੂੰ ਇਤਰਾਜ਼ ਲਾਤਾ ਵੀ ਨਹੀਂ ਜਾਣੀ ਚਾਹੀਦੀ। ਉਹ ਕੰਮ ਉੱਥੇ ਦਾ ਉੱਥੇ ਕੇਸ ਉਵੇਂ ਦਾ ਉਵੇਂ ਪਿਆ।